ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦੀ ਵੀਡੀਓ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਆਪਾਂ ਕੈਂਚੀਆਂ ਨੂੰ ਤਿੱਖੀਆਂ ਤੇ ਸਾਫ਼ ਕਿਵੇਂ ਕਰਕੇ ਦਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਦੇਖੋ ਜੀ, ਆਪਣੀ ਇਹ ਕੈਂਚੀਆਂ ਨੂੰ ਤੁਸੀਂ ਦੇਖ ਸਕਦੇ ਇਸ ਤਰੀਕੇ ਨਾਲ ਜਦੋਂ ਇਹ ਆਪਣੀਆਂ ਕੈਂਚੀਆਂ ਪਈਆਂ ਰਹਿੰਦੀਆਂ ਨੇ ਨਾ, ਆ ਦੇਖੋ ਜੀ, ਜੰਗਾਲ ਲੱਗ ਜਾਂਦਾ ਤੇ ਫਿਰ ਇਹ ਤਿੱਖੀਆਂ ਵੀ ਨਹੀਂ ਰਹਿੰਦੀਆਂ ਹੈਗੀਆਂ। ਆਪਾਂ ਤਿੱਖੀਆਂ ਵੀ ਤੁਹਾਨੂੰ ਕਰਕੇ ਦਿਖਾਵਾਂਗੇ ਤੇ ਜਿਹੜਾ ਇਹ ਇਹਨਾਂ ਨੂੰ ਕੈਂਚੀਆਂ ਨੂੰ ਆਪਣੇ ਜੰਗਾਲ ਲੱਗ ਜਾਂਦਾ ਤੇ ਉਹ ਵੀ ਆਪਾਂ ਲਾਹ ਕੇ ਦਿਖਾਵਾਂਗੇ। ਤੇ ਇਸ ਤੋਂ ਬਾਅਦ ਵੀ ਆਪਾਂ ਜਿਹੜੀ ਐਂਡ ਵਿੱਚ ਚੀਜ਼ ਲਾਵਾਂਗੇ ਨਾ ਕੈਂਚੀਆਂ ਦੇ ਉੱਤੇ, ਤੇ ਆਪਣੇ ਜਿਹੜੀਆਂ ਕੈਂਚੀਆਂ ਨੂੰ ਬਿਲਕੁਲ ਵੀ ਜੰਗਾਲ ਨਾ ਲੱਗ ਸਕੇ। ਦੇਖੋ ਜੀ, ਬਿਲਕੁਲ ਵੀ ਤਿੱਖੀਆਂ ਨਹੀਂ ਹੈਗੀਆਂ ਤੇ ਨਾਲੇ ਦੇਖੋ ਤੁਸੀਂ ਦੇਖ ਸਕਦੇ ਹੋ ਇਹਦੇ ਉੱਤੇ ਕਿੰਨਾ ਜੰਗਾਲ ਲੱਗਿਆ ਹੋਇਆ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਉੱਤੇ ਆਪਾਂ ਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਲਗਾਉਣੀਆਂ ਨੇ। ਲਓ ਜੀ, ਆਪਾਂ ਪਹਿਲਾਂ ਲਵਾਂਗੇ ਕੋਲਗੇਟ। ਕੋਲਗੇਟ ਨਾ ਆਪਾਂ ਪਹਿਲਾਂ ਇਹਨਾਂ ਦੇ ਉੱਤੇ ਲਗਾ ਦਾਂਗੇ। ਤੁਸੀਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਜੀ। ਜਿਹੜੀਆਂ ਜਿਹੜੀਆਂ ਆਪਾਂ ਚੀਜ਼ਾਂ ਲਗਾਵਾਂਗੇ, ਆਪਾਂ ਕਈ ਚੀਜ਼ਾਂ ਲਗਾ ਕੇ ਇਹਨਾਂ ਨੂੰ ਤਿੱਖੀਆਂ ਤੇ ਸਾਫ਼ ਵੀ ਕਰਾਂਗੇ। ਤੇ ਦੇਖੋ ਜੀ, ਆਪਾਂ ਹੁਣ ਚੰਗੀ ਤਰ੍ਹਾਂ ਨਾਲ ਕੋਲਗੇਟ ਨੂੰ ਇਸ ਤਰੀਕੇ ਨਾਲ 2 ਮਿੰਟ ਲਈ ਲਾ ਕੇ ਰੱਖ ਦਿੰਨੇ ਆ। ਸਾਰੀ ਕੈਂਚੀ ਦੇ ਉੱਤੇ ਚੰਗੀ ਤਰ੍ਹਾਂ ਨਾਲ ਤੁਸੀਂ ਲਗਾ ਦਿਓ। ਕਈ ਵਾਰੀ ਨਾ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਨੇ ਆਪਾਂ ਕਿਹੜੀ ਕੋਲਗੇਟ ਲਗਾਉਣੀ ਹੈ। ਦੇਖੋ ਜੀ, ਕੋਲਗੇਟ ਕੋਈ ਵੀ ਹੋਵੇ, ਆਪਾਂ ਜਿਹੜੀ ਘਰ ਦੇ ਵਿੱਚ ਵਰਤਦੇ ਹਾਂ ਤੁਸੀਂ ਉਹੀ ਲਗਾ ਸਕਦੇ ਹੋ। ਲਓ ਜੀ, ਕੋਲਗੇਟ ਆਪਾਂ ਨੇ ਲਗਾਤੀ ਤੇ ਹੁਣ ਆਪਾਂ ਸਿਰਫ ਇਹਨੂੰ 2 ਮਿੰਟ ਲਈ ਨਾ ਇਸ ਤਰੀਕੇ ਨਾਲ ਕੈਂਚੀਆਂ ਨੂੰ ਰੱਖ ਦੇਣਾ ਵਾ। ਜਿਹੜਾ ਇਹਨਾਂ ਦਾ ਜੰਗਾਲ ਆ ਤੇ ਨਾਲੇ ਤਾਂ ਦੇਖੋ ਜੀ ਉਹ ਲਹਿਣਾ ਸ਼ੁਰੂ ਹੋ ਜਾਊਗਾ। ਤੇ ਇਸ ਤੋਂ ਬਾਅਦ ਆਪਾਂ ਨੇ ਜਿਹੜੀ ਅਗਲੀ ਚੀਜ਼ ਲਗਾਉਣੀ ਆ ਉਹ ਵੀ ਤੁਹਾਨੂੰ ਦੱਸਦੇ ਹਾਂ। ਲਓ ਜੀ, ਆਪਣੇ 2 ਮਿੰਟ ਹੋ ਗਏ ਕੈਂਚੀਆਂ ਨੂੰ ਕੋਲਗੇਟ ਲਗਾ ਕੇ ਰੱਖੇ ਨੂੰ। ਤੇ ਹੁਣ ਇਸ ਤੋਂ ਬਾਅਦ ਆਪਾਂ ਲੈਣੀ ਹੈ ਜੀ ਹਾਰਪਿਕ। ਹਾਰਪਿਕ ਲੈ ਕੇ ਇਹਦੇ ਉੱਤੇ ਆਪਾਂ ਨੇ ਹਲਕਾ ਹਲਕਾ ਜਿਹਾ ਇਸ ਤਰੀਕੇ ਨਾਲ ਲਗਾ ਦੇਣੀ ਆ। ਕੋਲਗੇਟ ਦੇ ਉੱਤੇ ਲਗਾਉਣੀ ਆ ਤੁਸੀਂ, ਇਹ ਨਹੀਂ ਹੈਗਾ ਵੀ ਕੋਲਗੇਟ ਪਹਿਲਾਂ ਤੁਸੀਂ ਲਾ ਦਿਓ, ਲਾਉਣੀ ਨਹੀਂ ਹੈਗੀ। ਤੁਸੀਂ ਹੱਥ ਨਹੀਂ ਲਗਾਉਣਾ ਹੈਗਾ ਬਿਲਕੁਲ ਵੀ।
ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਆਪਾਂ ਨੇ ਕੋਲਗੇਟ ਤੇ ਹਾਰਪਿਕ ਲਗਾ ਕੇ ਆਪਾਂ ਨੇ ਕੈਂਚੀਆਂ ਨੂੰ ਰੱਖਤੀ ਤੇ ਸਿਰਫ ਹੁਣ ਤੁਸੀਂ 2 ਮਿੰਟ ਇਹਦੀ ਵੇਟ ਕਰਿਓ ਤੇ ਇਸ ਤੋਂ ਬਾਅਦ ਆਪਾਂ ਜਿਹੜੀ ਚੀਜ਼ ਨਾਲ ਇਹਨੂੰ ਸਾਫ਼ ਕਰਨਾ ਆ ਤੇ ਤਿੱਖਾ ਕਰਨਾ ਆ ਕੈਂਚੀ ਨੂੰ, ਤੇ ਉਹ ਤੁਸੀਂ ਜ਼ਰੂਰ ਦੇਖਿਓ ਜੀ। ਆਪਣੇ 2 ਮਿੰਟ ਹੋ ਗਏ ਕੈਂਚੀਆਂ ਨੂੰ ਹਾਰਪਿਕ ਲਗਾ ਕੇ ਰੱਖਿਆ ਨੂੰ। ਹੁਣ ਤੁਸੀਂ ਇੱਕ ਲੈਣਾ ਸਿਲਵਰ ਪੇਪਰ, ਤੇ ਆਮ ਹੀ ਆਪਣੇ ਘਰ ਦੇ ਵਿੱਚ ਹੁੰਦਾ ਆ। ਸਿਲਵਰ ਪੇਪਰ ਦੇ ਨਾਲ ਦੇਖੋ ਜੀ, ਤੁਸੀਂ ਕੈਂਚੀਆਂ ਨੂੰ ਦੇਖ ਸਕਦੇ ਹੋ, ਜਿਹੜੀ ਇਹਦੇ ਉੱਤੇ ਜਿੰਨਾ ਜੰਗਾਲਤਾ ਸੀਗਾ ਲੱਗਿਆ ਹੋਇਆ, ਉਹ ਤਾਂ ਲਹਿਣਾ ਸ਼ੁਰੂ ਹੋ ਗਿਆ ਸੀਗਾ। ਤੇ ਦੇਖੋ ਜਿਹੜੀ ਇਹਦੇ ਉੱਤੇ ਕਾਲਸ ਲੱਗੀ ਹੋਈ ਆ, ਉਹ ਵੀ ਦੇਖੋ ਸਿਲਵਰ ਪੇਪਰ ਦੇ ਨਾਲ ਲਹਿ ਜਾਂਦੀ ਆ। ਕੈਂਚੀਆਂ ਆਪਣੀਆਂ ਬਿਲਕੁਲ ਹੀ ਸਾਫ਼ ਹੋ ਜਾਣੀਆਂ ਨੇ। ਦੇਖੋ ਜੀ, ਜਿਹੜਾ ਇਹਦਾ ਕਾਲਸ ਸੀਗੀ ਕੈਂਚੀ ਦੇ ਉੱਤੇ ਸਾਰੀ ਹੀ ਲੱਗੀ ਹੋਈ, ਤੁਸੀਂ ਹੇਠਾਂ ਕੱਪੜੇ ਨੂੰ ਦੇਖ ਸਕਦੇ ਹੋ। ਕੈਂਚੀ ਵੀ ਤਿੱਖੀ ਹੋ ਜਾਣੀ ਇਹਦੇ ਨਾਲ। ਤੇ ਦੇਖੋ ਇਹਦੀ ਜਿਹੜੀ ਕਾਲਸ ਆ ਬਿਲਕੁਲ ਹੀ ਲਹਿਣੀ ਸ਼ੁਰੂ ਹੋ ਗਈ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਜੇ ਨਾਰਮਲ ਵੀ ਇਹ ਚੀਜ਼ਾਂ ਪਾ ਕੇ ਸਾਫ਼ ਕਰਦੇ, ਇਹ ਬਿਲਕੁਲ ਵੀ ਓਨਾ ਸਾਫ਼ ਨਹੀਂ ਹੋਣੀ ਸੀ ਜਿੰਨੀ ਆ ਦੇਖੋ ਜੀ ਸਿਲਵਰ ਪੇਪਰ ਨੇ ਆਪਣੀ ਕੈਂਚੀਆਂ ਨੂੰ ਸਾਫ਼ ਕੀਤਾ। ਲਓ ਜੀ, ਆਪਾਂ ਨੇ ਇੱਥੇ ਪਾਣੀ ਲੈ ਲਿਆ। ਪਾਣੀ ਤੁਸੀਂ ਲੈਣਾ ਜੀ ਪਲਾਸਟਿਕ ਦੇ ਕਿਸੇ ਵੀ ਭਾਂਡੇ 'ਚ ਲੈਣਾ ਵਾ, ਸਟੀਲ ਦਾ ਵਰਤਣਾ ਨਹੀਂ ਹੈਗਾ ਤੁਸੀਂ, ਕਿਉਂਕਿ ਆਪਾਂ ਨੇ ਇਹਦੇ ਵਿੱਚ ਹਾਰਪਿਕ ਵੀ ਪਾਈ ਸੀਗੀ ਕੈਂਚੀਆਂ ਦੇ ਉੱਤੇ। ਇੱਕ ਤੁਸੀਂ ਦੀਵਾ ਲੈਣਾ, ਦੀਵਾ ਲੈ ਕੇ ਕੈਂਚੀਆਂ ਦੇ ਉੱਤੇ ਚੰਗੀ ਤਰ੍ਹਾਂ ਨਾਲ ਇਹਨੂੰ ਰਗੜਨਾ ਆ ਤੇ ਤੁਹਾਡੀਆਂ ਕੈਂਚੀਆਂ ਬਿਲਕੁਲ ਹੀ ਤਿੱਖੀਆਂ ਹੋ ਜਾਣਗੀਆਂ। ਤੇ ਬਹੁਤ ਹੀ ਸੌਖਾ ਤਰੀਕਾ ਆ। ਇੱਕ ਚੀਜ਼ ਆਪਾਂ ਤੁਹਾਨੂੰ ਅੱਗੇ ਵੀ ਜਾ ਕੇ ਦੱਸਦੇ ਹਾਂ, ਦੀਵੇ ਤੋਂ ਇਲਾਵਾ ਆਪਾਂ ਜੇ ਨਹੀਂ ਹੈਗਾ ਦੀਵਾ ਘਰ ਦੇ ਵਿੱਚ, ਆਪਾਂ ਇੱਕ ਹੋਰ ਅਗਲੀ ਚੀਜ਼ ਦੇ ਨਾਲ ਕਿਵੇਂ ਤਿੱਖੀਆਂ ਕਰ ਸਕਦੇ ਹਾਂ। ਲਓ ਜੀ, ਅਗਲੀ ਚੀਜ਼ ਹੈਗੀ ਆਪਣੀ ਨੇਲ ਪੇਂਟ। ਨੇਲ ਪੇਂਟ ਲੈ ਕੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਰਗੜਨਾ ਆ ਤੇ ਕੈਂਚੀ ਤੁਹਾਡੀ ਬਿਲਕੁਲ ਹੀ ਤਿੱਖੀ ਹੋ ਜੂ। ਤੁਹਾਨੂੰ ਬਾਹਰੋਂ ਵੀ ਇਹ ਕੈਂਚੀ ਤਿੱਖੀ ਕਰਾਉਣ ਦੀ ਲੋੜ ਨਹੀਂ ਪੈਣੀ ਹੈਗੀ। ਘਰੇ ਤੁਸੀਂ ਬਹੁਤ ਆਸਾਨੀ ਦੇ ਨਾਲ ਕੈਂਚੀ ਨੂੰ ਤਿੱਖੀ ਕਰ ਸਕਦੇ ਹੋ।
ਲਓ ਜੀ, ਇਹਨਾਂ ਨੂੰ ਨਾ ਤੁਸੀਂ ਹੁਣ ਚੰਗੀ ਤਰ੍ਹਾਂ ਨਾਲ ਧੋ ਕੇ ਇਸ ਤੋਂ ਬਾਅਦ ਇਹਨਾਂ ਨੂੰ ਨਾ ਕੱਪੜਾ ਲੈ ਕੇ ਤੁਸੀਂ ਇਹਨਾਂ ਨੂੰ ਸਾਫ਼ ਕਰ ਲੈਣਾ। ਇਹਨਾਂ ਦੇ ਉੱਤੇ ਪਾਣੀ ਨਹੀਂ ਲੱਗਿਆ ਹੋਣਾ ਚਾਹੀਦਾ। ਜਦੋਂ ਪਾਣੀ ਹੀ ਲੱਗਿਆ ਰਹਿ ਜਾਂਦਾ ਤੇ ਤਾਂ ਵੀ ਜੰਗਾਰ ਲੱਗ ਜਾਂਦਾ, ਜਾਂ ਆਪਾਂ ਕੈਂਚੀ ਦਾ ਜਦੋਂ ਇਸਤੇਮਾਲ ਨਹੀਂ ਕਰਦੇ ਹੈਗੇ, ਪਈ ਰਹਿੰਦੀ ਆ, ਤੇ ਤਾਂ ਵੀ ਆਪਣੀ ਕੈਂਚੀ ਨੂੰ ਜੰਗਾਰ ਲੱਗ ਜਾਂਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਾਂਗੇ। ਸਾਫ਼ ਕਰਕੇ ਹੁਣ ਜਿਹੜੀ ਆਪਣੀ ਅਗਲੀ ਚੀਜ਼ ਇਹਦੇ ਉੱਤੇ ਲਗਾਉਣੀ ਆ ਤੇ ਉਹ ਵੀ ਤੁਹਾਨੂੰ ਦੱਸਦੇ ਹਾਂ। ਫਿਰ ਤੁਹਾਡੀ ਕੈਂਚੀ ਚਾਹੇ ਜਿੰਨਾ ਟਾਈਮ ਮਰਜ਼ੀ ਲੰਮੇ ਸਮੇਂ ਤੱਕ ਪਈ ਰਹੇ, ਬਿਲਕੁਲ ਖਰਾਬ ਨਹੀਂ ਹੋਊਗੀ। ਲੋ ਜੀ, ਹੁਣ ਆਪਾਂ ਨੇ ਇਹ ਕੈਂਚੀਆਂ ਨੂੰ ਦੋਨਾਂ ਨੂੰ ਸਾਫ਼ ਕਰ ਲਿਆ ਤੇ ਅਗਲੀ ਚੀਜ਼ ਹੈਗੀ ਆਪਣੀ ਤੇਲ। ਤੁਸੀਂ ਮਸ਼ੀਨ ਦਾ ਤੇਲ ਲੈਣਾ, ਇੱਕ ਲੈ ਲੈਣੀ ਆ ਕਾਟਨ। ਇਸ ਤਰੀਕੇ ਨਾਲ ਮਸ਼ੀਨ ਦਾ ਤੇਲ ਲੈ ਕੇ ਸਾਰੀਆਂ ਕੈਂਚੀਆਂ ਦੇ ਉੱਤੇ ਲਗਾ ਦਿਓ। ਤੁਹਾਨੂੰ ਇਸੇ ਤਰੀਕੇ ਨਾਲ ਦੇਖਣ ਨੂੰ ਮਿਲਣਗੀਆਂ ਕੈਂਚੀਆਂ ਤੇ ਬਿਲਕੁਲ ਵੀ ਆਪਣੇ ਇਹਨੂੰ ਕੈਂਚੀ ਨੂੰ ਜੰਗਾਲ ਨਹੀਂ ਲੱਗੂਗਾ। ਕੈਂਚੀਆਂ ਆਪਣੀਆਂ ਦੇਖੋ ਜੀ ਬਿਲਕੁਲ ਹੀ ਕਲੀਨ ਹੋ ਗਈਆਂ ਤੇ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਿਆ ਤੇ ਇਹਨਾਂ ਕੈਂਚੀਆਂ ਨੂੰ ਆਪਾਂ ਤਿੱਖੀਆਂ ਤੇ ਸਾਫ਼ ਕਿਵੇਂ ਕਰ ਸਕਦੇ ਹਾਂ। ਕਿਹੋ ਜਿਹੀ ਸਾਡੀ ਵੀਡੀਓ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਚਲੋ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।